ਪਟਿਆਲਾ ਵਿਖੇ ਐਚ ਆਰ ਗਰੁੱਪ ਨੇ ਇੱਕ ਨਵੀਂ ਸਕੀਮ ਦਾ ਉਦਘਾਟਨ ਕੀਤਾ ਹੈ। ਇਸ ਸਮੇਂ।
ਥੋੜਾ ਥੱਲੇ।
ਚਲੋ ਜੀ। ਸੰਧਵਾਂ ਸਾਹਿਬ, ਅੱਜ ਪਹੁੰਚੋ ਐਚ ਆਰ ਗਰੁੱਪ ਤੋਂ, ਕੀ ਕੀ ਕਹਿਣਾ ਚਾਹੋਗੇ?
ਅੱਜ ਇੱਥੇ ਅ, ਐਲਾਰਾ ਸਟਰੀਟ ਦਾ ਜਿਹੜਾ ਇਹਨਾਂ ਨੇ ਉਦਘਾਟਨ ਕੀਤਾ, ਬਹੁਤ ਮੈਂ ਵਧਾਈ ਦਿੰਦਾ ਪਟਿਆਲੇ ਦੇ ਲੋਕਾਂ ਨੂੰ ਔਰ ਖਾਸ ਕਰਕੇ ਸਾਡੇ ਐਮਐਲਏ ਸਾਹਿਬਾਨ ਨੂੰ, ਕਿਉਂਕਿ ਇਹ ਜਿਹੜੇ ਡਿਵੈਲਪਮੈਂਟ ਦੇ ਕੰਮ ਕਰਾ ਰਹੇ ਆ, ਇਹ ਲਾਸਾਨੀ ਹੈ। ਬਹੁਤ ਵੱਡੇ ਵੱਡੇ ਅ, ਕੰਮ ਪੰਜਾਬ ਦੇ ਵਿੱਚ ਪੰਜਾਬ ਸਰਕਾਰ, ਮਾਨ ਸਰਕਾਰ ਕਰਵਾ ਰਹੀ ਹੈ। ਸੋ ਇੱਕ ਬੜੀ ਲੋੜ ਸੀ ਇੱਥੇ ਇੱਕ ਕਮਰਸ਼ੀਅਲ ਕੰਪਲੈਕਸ ਦੀ। ਸੋ ਮੈਨੂੰ ਆਸ ਹੈ ਵੀ ਗੁਰੂ ਸਾਹਿਬ ਇਹਨਾਂ ਤੋਂ ਬਹੁਤ ਵਧੀਆ ਸੇਵਾ ਲੈਣਗੇ, ਇੱਕ ਲੋਕਾਂ ਦਾ ਫਾਇਦਾ ਹੋਏਗਾ ਇੱਥੇ। ਸੋ ਬਹੁਤ ਬਹੁਤ ਵਧਾਈ।
ਸੰਧਵਾਂ ਸਾਹਿਬ, ਲੈਂਡ ਪੂਲਿੰਗ ਨੂੰ ਲੈ ਕੇ ਜਿਸ ਤਰ੍ਹਾਂ ਕਿ ਵਾਪਸ ਲਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਇਹ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ, ਲੋਕਤੰਤਰ ਦੀ ਤਾਕਤ ਹੈ। ਪੰਜਾਬ ਸਰਕਾਰ, ਮਾਨ ਸਰਕਾਰ ਹਮੇਸ਼ਾ ਲੋਕਾਂ ਦੀ ਭਾਵਨਾ ਨੂੰ ਨਾਲ ਲੈ ਕੇ ਚੱਲਦੀ ਹੈ। ਜਿੰਨੇ ਵੀ ਕੰਮ ਕੀਤੇ, ਬਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ। ਲੋਕਾਂ ਦੀ ਮੰਗ ਸੀ ਬਿਨਾਂ ਸਿਫਾਰੇ, ਬਿਨਾਂ ਪੈਸੇ ਤੋਂ ਹੋਣ, ਦਿੱਤੀਆਂ ਨਾ। ਪਾਣੀ ਪੰਜਾਬ ਦਾ ਹੋਰਾਂ ਸੂਬਿਆਂ ਨੂੰ ਤੁਰਿਆ ਜਾਂਦਾ ਸੀ, ਇੱਥੇ ਰੌਲਾ ਹੀ ਪਾਈ ਜਾਂਦੇ ਸੀ ਵੀ ਇੱਕ ਬੂੰਦ ਨਹੀਂ ਦੇਣੀ, ਕੁਰਬਾਨੀ ਦੇ ਦਿਆਂਗੇ, ਦੇਈ ਜਾਂਦੇ ਸਾਰਾ ਹੀ। ਉਹ ਸਾਰਾ ਪਾਣੀ ਹੁਣ ਟੇਲਾਂ ਤੇ ਪਹੁੰਚਾਇਆ। ਜਿੱਥੇ ਵੀਹ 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 ਪੱਚੀ ਪੱਚੀ ਸਾਲ ਕੱਸੀਆਂ ਬੰਦ ਪਈਆਂ ਸੀ, ਉਹ ਪਾਣੀ ਪਹੁੰਚਾਇਆ। ਨਿਰਵਿਘਨ ਬਿਜਲੀ ਦਿੱਤੀ, ਕਰਪਸ਼ਨ ਰਹਿਤ ਸਮਾਜ ਦੇਣ ਦੀ ਕੋਸ਼ਿਸ਼ ਹੋ ਰਹੀ ਹੈ। ਇੰਨੇ ਸੋਹਣੇ ਐਮਐਲਏ ਦਿੱਤੇ, ਇਹਦੇ ਵਧੀਆ ਕਾਬਲ ਹੈ ਜੀ। ਸੋ ਇਹ ਲੋਕਾਂ ਦੀ ਤਾਕਤ ਹੈ, ਲੋਕਾਂ ਦੀ ਇੱਛਾ ਅਨੁਸਾਰ ਕੰਮ ਹੁੰਦੇ ਆ।
ਵਿਰੋਧੀ ਕਿਉਂ ਇਸ ਤੋਂ ਉੱਪਰ ਸਿਆਸਤ ਕਰ ਰਹੇ ਨੇ ਫਿਰ?
ਤੇ ਫਿਰ ਵਿਰੋਧੀ ਕਿਹੜਾ ਹੋਇਆ ਜਿਹਨੇ ਸਿਆਸਤ ਨਾ ਕੀਤੀ?
ਸਰ, ਇੱਕ ਆਰਟੀ ਸਰ, ਇੱਕ ਸਵਾਲ ਹੈ ਜੀ।
ਸਰ, ਇੱਕ
ਆਰਟੀਆਈ ਐਕਟਿਵਿਸਟ ਮਾਣਿਕ ਗੋਇਲ ਨੇ, ਉਹਨਾਂ ਨੇ ਅੱਜ ਹੀ ਆਰਟੀਆਈ ਪਾ ਕੇ ਇੱਕ ਡਿਟੇਲ ਕਢਾ ਕੇ ਪੋਸਟ ਪਾਈ ਹੈ ਕਿ ਜਿਹੜੀ ਗਲਾਡਾ ਦੀ ਜ਼ਮੀਨ ਆ, ਉਹਦੇ ਤੇ ਆਮ ਆਦਮੀ ਪਾਰਟੀ ਵੀਹ ਹਜ਼ਾਰ ਕਰੋੜ ਦਾ ਲੋਨ ਲੈ ਰਹੀ ਹੈ, ਵੀ ਉਹਦੇ 'ਚ ਸ਼ਗਨ ਸਕੀਮ ਵੰਡੀ ਜਾਊਗੀ ਜਾਂ ਇੱਦਾਂ ਦੇ ਇਲਜ਼ਾਮ ਲਾਏ ਗਏ ਨੇ ਉਹਨਾਂ ਵੱਲੋਂ ਜੀ। ਉਹਦੇ ਤੇ ਕੀ ਜਵਾਬ ਹੋਊਗਾ ਜੀ?
ਦੇਖੋ, ਇਹਦੇ ਬਾਰੇ ਜਾਂ ਤਾਂ ਸੰਬੰਧਿਤ ਮਹਿਕਮਾ ਕੋਈ ਜਵਾਬ ਦੇ ਸਕਦਾ ਜਾਂ ਸੰਬੰਧਿਤ ਮਿਨਿਸਟਰ ਜਵਾਬ ਦੇ ਸਕਦਾ। ਮੇਰੇ ਕੋਲ ਤਾਂ ਮਹਿਕਮਾ ਨਹੀਂ ਹੈ।
ਸੰਧਵਾਂ ਸਾਹਿਬ, ਇਹ ਨਸ਼ੇ ਦੇ ਉੱਪਰ ਚਲਾਈ ਸੀ ਮੁਹਿੰਮ ਤੇ ਲੱਗ ਰਿਹਾ ਕਿ ਹੁਣ ਨੱਥ ਪੈ ਚੁੱਕੀ ਹੈ ਪੂਰਨ ਤਰ੍ਹਾਂ?
ਇਹ ਤੁਸੀਂ ਦੱਸੋ ਬਈ, ਹੈ ਨਾ?
ਸਾਡੇ ਵੱਲੋਂ ਤਾਂ ਓਕੇ।
ਓਕੇ ਹੈ ਨਾ? ਬਸ ਹਾਂ। ਸਭ ਤੋਂ ਵੱਡਾ ਜਿਹੜਾ ਇਹ ਨਾ ਪੰਜਾਬ ਦੇ ਮਾਵਾਂ ਨਾਲ, ਭੈਣਾਂ ਨਾਲ ਇਹ ਬਹੁਤ ਵੱਡਾ ਇੱਕ ਧੱਕਾ ਸੀ, ਜਿਹੜਾ ਨਸ਼ਾ ਇੱਥੇ ਸ਼ਰੇਆਮ ਵਿਕਾਉਂਦੀਆਂ ਸੀ ਪਹਿਲਾਂ ਸਰਕਾਰਾਂ। ਪੰਜਾਬ ਸਰਕਾਰ ਨੇ, ਮਾਨ ਸਰਕਾਰ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਖੌਫ ਤਾਂ ਪੈਦਾ ਕੀਤਾ ਨਸ਼ਾ ਵੇਚਣ ਵਾਲਿਆਂ ਦੇ ਮਨਾਂ ਦੇ ਵਿੱਚ, ਫੜ ਕੇ ਅੰਦਰ ਤਾਂ ਦਿੱਤੇ, ਥਾਪੀਆਂ ਮਾਰਦੇ ਫਿਰਦੇ ਸੀ।
ਸੋ ਇਹਦੀ ਬਹੁਤ ਵੱਡੀ, ਜਿਵੇਂ ਤੁਸੀਂ ਦੱਸਿਆ ਕਿ ਇਹ ਇਫੈਕਟਿਵ ਮੁਹਿੰਮ ਹੈ ਜੀ।
ਪਰ ਸਰ, ਨਸ਼ੇ ਦੇ ਵਿੱਚ ਜਿੱਥੇ ਆਪਾਂ ਅੱਜ ਖੜੇ ਹਾਂ।
ਥੋੜਾ ਥੱਲੇ।
ਚਲੋ ਜੀ।
ਸੰਧਵਾ ਸਾਹਿਬ, ਅੱਜ ਪਹੁੰਚੋ ਐਚ ਆਰ ਗਰੁੱਪ ਤੋਂ, ਕੀ ਕੀ ਕਹਿਣਾ ਚਾਹੁੰਦੇ?
ਅੱਜ ਇੱਥੇ ਅ, ਐਲਾਰਾ ਸਟਰੀਟ ਦਾ ਜਿਹੜਾ ਇਹਨਾਂ ਨੇ ਉਦਘਾਟਨ ਕੀਤਾ, ਬਹੁਤ ਮੈਂ ਵਧਾਈ ਦਿੰਦਾ ਪਟਿਆਲੇ ਦੇ ਲੋਕਾਂ ਨੂੰ ਔਰ ਖਾਸ ਕਰਕੇ ਸਾਡੇ ਐਮਐਲਏ ਸਾਹਿਬਾਨ ਨੂੰ, ਕਿਉਂਕਿ ਇਹ ਜਿਹੜੇ ਡਿਵੈਲਪਮੈਂਟ ਦੇ ਕੰਮ ਕਰਾ ਰਹੇ ਆ, ਇਹ ਲਾਸਾਨੀ ਹੈ, ਬਹੁਤ ਵੱਡੇ ਵੱਡੇ ਅ, ਕੰਮ।